ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਮੋਟਰ 'ਤੇ ਪਹੁੰਚ ਗਏ। ਚਾਹ ਆਪਾਂ ਨੇ ਲਿਆਉਂਦੀ ਅੰਕਲ ਵਾਸਤੇ ਤੇ ਅੱਜ ਸਾਗ ਵੀ ਬੀਜ ਦੇਣਾ। ਤੇ ਤੁਹਾਨੂੰ ਮੋਟਰ ਥੋੜੀ ਜਿਹੀ ਅਲੱਗ ਜਿਹੀ ਲੱਗੂਗੀ, ਤੁਹਾਨੂੰ ਦਿਖਾਉਂਦਾ ਮੈਂ। ਲੋ ਜੀ ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੈਂ ਕਿਹਾ ਅੱਜ ਦਿਖਾ ਦਈਏ ਮੋਟਰ, ਅਲੱਗ ਅਲੱਗ ਜਿਹੀ ਲੱਗਦੀ ਹੈ।
ਹੈਂ?
ਮੈਂ ਕਿਹਾ ਮੋਟਰ ਦਿਖਾ ਦਈਏ ਅੱਜ, ਅਲੱਗ ਅਲੱਗ ਜਿਹੀ ਲੱਗਦੀ ਹੈ।
ਨਹੀਂ ਆ ਫਿਰ
ਤੇ ਪਹਿਲਾਂ ਆ ਜਾਓ, ਚਾਹ ਪੀ ਲਓ, ਠੰਡੀ ਹੋ ਜਾਣੀ।
ਤੇਰੇ ਸਾਹਮਣੇ ਹੀ ਆ।
ਮੋਟਰ ਦੀ ਰਾਖੀ ਅੰਕਲ ਹੀ ਕਰਦਾ। ਹਾਂ,
ਤੇਰੇ ਸਾਹਮਣੇ ਫਿਰ ਬੱਟ ਕੱਢੇ ਪਏ ਆਪਾਂ।
ਆਹ ਦੇਖੋ, ਲੈ ਬਈ ਮੋਟਰ ਦੀ ਐਨ ਸਫਾਈ ਕਰਕੇ। ਉਹ ਬੱਲੇ, ਲੈ ਬਈ ਹੁਣ ਲੱਗਦੀ ਆ ਮੋਟਰ ਸਾਡੀ, ਹੁਣ ਲੱਗਦੀ ਮੈਂ ਕਿ ਮੋਟਰ।
ਇਹਨੂੰ ਤਾਂ ਹੀ ਫਾਇਦਾ ਤੇ
ਆਹ ਚਾਬੀ ਦਵਾਂ ਤੁਹਾਨੂੰ?
ਰਹਿਣ ਰਹਿਣ ਦਾ ਤਾਂ ਹੀ ਫਾਇਦਾ।
ਹਾਂਜੀ
ਮੈਂ ਕਿਹਾ ਉਹਦੇ ਰਹਿਣ ਦਾ ਤਾਂ ਹੀ ਫਾਇਦਾ ਜੇ ਮੋਟਰ ਦੀ ਸਫਾਈ ਰੱਖੂਗੇ।
ਹਾਂ,
ਇਹ ਜੇ ਇੱਥੇ
ਇਹ ਬੁੱਝੋ ਮੇਥੇ ਕਿੱਥੇ ਗਈ ਚਾਬੀ? ਆ ਲਓ ਅੰਕਲ ਦਾ ਖਜ਼ਾਨਾ। ਲੈ ਹੈਂ, ਮੈਨੂੰ ਵੀ ਕੱਢ ਦੋ ਫਿਰ ਇੱਕ, ਕਿ ਅੰਦਰ ਦੇ ਲੈ ਲਓ ਗਲਾਸ।
ਉਹ ਤੈਨੂੰ ਕੰਚ ਦਾ ਦਿੰਦਾ ਮੈਂ ਤੈਨੂੰ ਕੰਚ ਦਾ ਦਿੰਦਾ ਭਾਈ।
ਚਲ ਆ ਚ ਪਾ ਦਿਓ ਫਿਰ ਤੈਨੂੰ ਪੰਜ ਦਾ ਫੁੱਟ ਨਾ ਜਾਵੇ, ਥੋੜੀ ਜਿਹੀ ਪੀਣੀ ਐ ਚ ਪਾ ਦਿਓ ਵੀ ਤੈਨੂੰ।
ਉਹ ਆ ਦਿੰਦੇ ਆ ਯਾਰ, ਤੂੰ ਸਾਡਾ ਸਰਦਾਰ ਬੰਦਾ।
ਤੇ ਲੋ ਜੀ ਬਈ, ਇੱਧਰ ਵੀ ਅੰਕਲ ਨੇ ਐਨ ਗੱਲ ਬਣਾਤੀ। ਇਹਦੇ ਗੁਡਾਈ ਕਰ ਦੇਣੀ ਇਹਦੀ ਸਾਰੇ ਦੀ। ਤੇ ਰੱਬ ਸੁੱਖ ਰੱਖੇ ਬਈ। ਕੱਲ ਵੀ ਮੌਸਮ ਸਾਡੇ ਬਹੁਤ ਵਧੀਆ ਰਿਹਾ, ਧੁੱਪ ਜੀ ਰਹੀ ਸੋਹਣੀ ਸਾਰਾ ਦਿਨ। ਤੇ ਅੱਜ ਨਹੀਂ ਲੱਗਦਾ ਬਾਈ ਧੁੱਪ ਰਹਿਣੀ ਇੰਨਾ ਟਾਈਮ। ਆਹ ਬੱਦਲ ਘੁੰਮਣ ਲੱਗ ਗਿਆ ਉੱਪਰ।
ਮੈਂ ਕਿਹਾ ਵਾਲਾ ਕੀ ਕਹਿੰਦਾ ਬੱਗੇ?
ਹਾਂਜੀ, ਬੂਟੇ ਵਾਲਾ ਅੱਜ ਮੈਂ ਕਰ ਰਿਹਾ ਫੋਨ ਉਹਨੂੰ, ਕਹਿੰਦਾ ਆਉਂਗਾ ਅੱਜ ਮੈਂ।
ਹੈਂ?
ਅੱਜ ਬੁਲਾਇਆ ਉਹਨੂੰ ਮੈਂ।
ਆਹ ਬੂਟਾ ਹੀ ਪਟਾਉਣਾ, ਇਹ ਤਾਰ ਪਰ ਗਿਰੂਗਾ।
ਕਿਹੜਾ ਪਟਾ ਦਿੰਦੇ, ਕੋਈ ਨਹੀਂ।
ਆਹਾ ਬਾਈ ਕਹਿੰਦਾ ਤਾਂ ਕਹਿੰਦਾ ਆਹੀ ਲੈਣ ਹੈ, ਲੈ, ਪਹਿਲੇ ਤਾਂ ਉਹ ਕਹਿੰਦਾ ਕਹਿੰਦਾ ਆਪਾਂ ਆਹੀ ਲਾਈਨ ਪਟਾ ਦਿੰਦੇ, ਕਹਿੰਦਾ ਤਾਰ ਦਾ ਖਤਰਾ, ਜਿਹੜੇ ਜਿਹੜੇ ਤਾਰ ਤੋਂ ਬੂਟਾ ਉਹ ਕਟਾ ਕਢਾ ਦੇ।
ਹੂੰ
ਇਹ ਸਕਦੇ ਨਹੀਂ ਆਪਣਾ ਕੰਮ ਹੋ ਜੂਗਾ ਖਰਾਬ ਹੋਵੇ।
ਹਾਂ, ਇਹ ਤਾਰ ਟੁੱਟ ਸਕਦੀ ਹੈ ਨਾ।
ਠੀਕ ਹੈ ਨਾ?
ਉਹ ਰੱਬਾ ਹਵਾ ਨਾ ਚਲਾ, ਧਰਤੀ ਸੁੱਕੀ ਨਹੀਂ ਹਲੇ।
ਠੀਕ ਹੈ ਨਾ?
ਹੂੰ,
ਜਿਹੜੇ ਆ ਉਹ ਦੇਖਣਾ, ਉਹ ਦੇਖ ਟੇਢੇ ਹੋ ਗਏ ਨਾ ਬੂਟੇ।
ਸਮਝ ਗਿਆ ਮੈਂ।
ਹਾਂ, ਇਹ ਤਾਰਾਂ ਵਾਲੇ ਉਹ ਲੈ ਉਹ ਲਾਈਨ ਚੋਂ ਕਢਾ ਦੇ।
ਹੂੰ
ਅਹ ਬਾਕੀ ਇਹ ਇਹ ਜਿਹੜੇ ਇਹ ਇਹਨੂੰ ਕਢਾ ਦੇਣੇ।
ਹਲੇ ਕੱਢ ਨਹੀਂ ਨਾ ਸਕਦਾ, ਖੇਤ ਇਹ ਗਿੱਲਾ ਬਹੁਤ ਪਿਆ ਆਪਣਾ।
ਕੱਢ ਆ ਇਹਦੇ ਚੋਂ ਕਹਿੰਦੇ ਆ ਪਰਾਂ ਨੂੰ ਗੇਰ ਲੈਣਾ ਇਹਨਾਂ ਨੇ।
ਚੱਲ ਦੇਖਦੇ ਆ, ਕਰਦਾ ਸਲਾਹ ਇਹਦੀ ਜਾਂ ਹਲੇ ਜਾਂ ਥੱਲੇ।
ਹਾਂ, ਹੋਰ ਇਹਦੇ ਟੇਢੇ ਹੋ ਗਏ ਬਾਈ, ਤਾਰ ਟੁੱਟ ਜਾਣੀ ਫਿਰ ਪਿੱਛੇ ਤੇ ਆ ਜਾਣਾ ਕਰੰਟ, ਭੈਣ ਚੋ ਸਾਰੇ ਖੇਤ ਚ ਪੈ ਪੈ ਜਾਣਾ ਇਹ। ਮੇਰੇ ਸਨੇ ਰਿਹਾ ਦੋ ਟੇਢੇ ਹੀ ਹੋਏ ਪਏ ਦੋ ਤਿੰਨ, ਉਹ ਤਾਂ ਤਾਰ ਨੂੰ ਲੱਗ ਜਾਣ ਲੱਗਣੇ ਵਾਲਾ।
ਹਾਂ ਹੂੰ ਚੱਲ ਦੇਖਦੇ ਆ ਵੀ। ਉਹ ਸਾਹਮਣੇ ਪੈਪ ਪੈਣ ਲੱਗ ਗਿਆ ਆਪਣੇ।
ਉਹ ਪ- ਵਧੀਆ ਕਰੇ ਆਪਣੇ ਖੇਤ ਚ।
ਹਾਂ, ਬਹੁਤ ਵਧੀਆ ਹੋ ਗਿਆ। ਨਾ ਨਾਲ ਦੇ ਖੇਤ 'ਚ ਉਹ ਦੇਖੋ, ਸਾਡੇ ਪੈਪ ਦੱਬਣ ਹੋਣ ਲੱਗੇ ਉੱਥੇ ਖੇਤਾਂ ਵਿੱਚ। ਉੱਥੇ ਟੋਆ ਜਿਹਾ ਪਿਆ ਵਾ ਤਾਂ ਬਹੁਤ ਬੜਾ।
ਹੂੰ। ਇੱਕ ਹਵਾ ਨਾ ਮੜ ਗਈ ਹੋਵੇ। ਲੈ ਬਈ, ਬੈਕ ਸਾਈਡ ਵੀ ਚੈੱਕ ਕਰ ਲਓ। ਲੈ ਬਈ, ਗੱਲ ਬਣਾਤੀ ਐ ਨਾ। ਦੱਸਿਓ ਬਈ ਕਮੈਂਟਾਂ 'ਚ। ਹੁਣ ਲੱਗਦੀ ਤਾਂ ਹੈ ਮੋਟਰ ਨੂੰ, ਇੱਕ ਸਮਾਨ ਜਿਹਾ ਪਿਆ ਵਾ ਪੂਰਾ ਐਨ। ਤੇ ਹੌਲੀ ਹੌਲੀ ਇਹ ਵੀ ਆਪਣੇ ਫਲਾਵਰ ਜਿਹੇ ਵਿੱਚ ਆ ਗਏ। ਇਹਦੀ ਵੀ ਹੁਣ ਕਟਿੰਗ ਕਰੇ ਕਰਾਂਗੇ ਚੌਰਸ ਜੀ ਐਨ। ਇੱਧਰ ਵੀ ਆ ਦੇਖੋ, ਸੋਹਣੇ ਹੋ ਗਏ। ਜਗ੍ਹਾ ਐਨ ਬਰਾਬਰ ਹੁੰਦੀ ਸੀ, ਚੂਹਿਆਂ ਨੇ ਪੱਟ ਪੱਟ ਕੇ ਉੱਚੀ ਨੀਵੀਂ ਕਰਤੀ।
ਜਿੱਦਾਂ ਮਸ਼ੀਨ ਨੇ ਵੱਡੇ ਉਦਾਂ ਹੀ ਵੱਡੇ ਆਪਾਂ ਨੇ ਵੀ।
ਹਾਂ, ਮਸ਼ੀਨ ਹੈ ਅੰਕਲ। ਅੰਕਲ ਨੇ ਰਸਤਾ ਵੀ ਬੰਦ ਕਰਤਿਆ। ਲੈ ਵੀ।
ਚੰਗਾ ਨਹੀਂ ਲੱਗਦਾ, ਗੰਦ ਬਹੁਤ ਹੈ।
ਹਾਂਜੀ ਹਾਂਜੀ, ਚੱਕ ਦੇਣਾ ਇਹ ਵੀ।
ਪਾਣਾ ਕਿਆ ਉਹ ਕੋਟੀ ਗੱਲ
ਬੂਟਾ ਟੇਢਾ ਹੋ ਗਿਆ ਹੈ। ਪਾਰ ਆ ਗਿਆ ਅੰਕਲ, ਬੂਟਾ ਟੇਢਾ ਹੋ ਗਿਆ।
ਵਜਨ ਹੋ ਗਿਆ ਨਾ।
ਹਾਂ, ਚਲੋ ਜੀ, ਚਾਹ ਪੀਏ, ਫੇਰ ਕਰਦੇ ਗੱਲਾਂ ਦੋ ਹੋਰ। ਨਹੀਂ, ਏਦਾਂ ਚਾਹ ਡੈਡੀ ਨਾਲ ਬਹਿ ਕੇ ਪੀਂਦੇ ਹੁੰਦੇ ਤੇ।
ਸਹੀ ਆ ਹਾਂ ਹਾਂ, ਕਿੱਦਾਂ ਡੈਡੀ ਦਾ ਹਾਲ ਚਾਲ?
ਡੈਡ ਡੈਡੀ ਦਾ ਠੀਕ ਹੈ।
ਠੀਕ ਹੈ ਨਾ?
ਹਾਂ, ਮਿਲਿਆ ਸੀਗੇ ਅਸੀਂ, ਠੀਕ ਠਾਕ ਹੈ।
ਚਲੋ ਵਧੀਆ।
ਹੂੰ ਮੈਂ ਦੱਸਦਾ ਤਾਂ ਮੈਂ ਅੰਕਲ ਗੁੱਜਰ ਮੋਟਰ ਆ ਗਏ, ਗੁੱਜਰ ਅੰਕਲ।
ਹਾਂ, ਫੇਰ ਕੀ ਹੈ ਨਾ।
ਕਹਿੰਦੇ ਵਧੀਆ।
ਹੋਰ ਹੋਰ।
ਮੈਂ ਕਿਹਾ ਆਪਾਂ ਸਾਗ ਸੂਗ ਬੀਜ ਦੇਣਾ ਹੁਣ।
ਹੂੰ।
ਹੂੰ ਬਾਕੀ ਚੱਲ ਦੇਖਦੇ ਹੁਣ ਅੱਗੇ ਕਿਆ ਬਣਦਾ।
ਆ ਜਾਣਾ ਉਹਨਾਂ ਨੇ।
ਹੂੰ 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 ਤੇ ਲੋ ਜੀ, ਸਾਡੀ ਟੀ ਬ੍ਰੇਕ ਤਾਂ ਹੋ ਗਈ। ਤੇ ਇੱਕ ਬਾਈ ਗੱਲ ਦੱਸਿਓ, ਜਿੱਕਣਾ ਹੁਣ ਸਾਡਾ ਰੋਪੜ ਇਲਾਕਾ ਦਾ ਹੁਣ ਮੀਂਹ ਤੇ ਤਾਂ ਬਚਾਓ ਹੋ ਗਿਆ। ਵੈਸੇ ਇੱਕ ਸਾਈਡ ਸਾਡਾ ਬੰਨ੍ਹ ਲੱਗਣ ਨੂੰ ਰਹਿੰਦਾ, ਬਸ ਉੱਥੇ ਥੋੜ੍ਹਾ ਹੀ ਖਤਰਾ। ਵੈਸੇ ਖਤਰਾ ਹੁਣ ਨੋਰਮਲ ਘਟੇ ਗਿਆ ਵੈਸੇ ਕਰੀਬਨ ਕਰੀਬਨ, ਕਿ ਉੱਥੇ ਹੁਣ ਥੋੜ੍ਹਾ ਦਰਿਆ ਦਾ ਲੈਵਲ ਦਾ ਪਾਣੀ ਘਟ ਗਿਆ, ਨੋਰਮਲ ਹੋ ਗਿਆ ਕੰਮ। ਤੇ ਬਾਕੀ ਸਾਡਾ ਰੋਪੜ ਰੋਪੜ ਇਲਾਕਾ ਦਾ ਬਈ ਠੀਕ ਹੈ। ਬਾਕੀ ਤੁਸੀਂ ਆਪਣੇ ਆਪਣੇ ਇਲਾਕੇ ਦੱਸਿਓ, ਜਿੱਕਣਾ ਅੰਮ੍ਰਿਤਸਰ ਕਿ ਨਹੀਂ ਹੋ ਗਏ, ਇੱਧਰ ਬਠਿੰਡਾ ਸਾਈਡ ਬਈ ਤੁਹਾਡੇ ਕਿ ਨਹੀਂ ਬਚਾਓ ਹੈ ਕਿ ਹੁਣ ਤਾਂ ਮੀਂਹ ਘਟ ਗਿਆ, ਸੁੱਕਣ ਲੱਗ ਗਿਆ ਸਾਰਾ ਕੁਛ। ਜਿੱਕਣਾ ਹੁਣ ਸਾਡੇ ਕਿ ਨਹੀਂ ਤਾਂ ਬਈ ਮਾੜਾ ਮੋਟਾ ਖੇਤਾਂ 'ਚ ਪਾਣੀ ਰਹਿ ਗਿਆ ਬਸ ਸੁੱਕਣ ਤੇ। ਇੱਕਣਾ ਹੁਣ ਆ ਖੜਾ, ਦੋ ਤਿੰਨ ਦਿਨ ਧੁੱਪ ਲੱਗ ਜਾਣੀ ਐ, ਐਨ ਪਾਣੀ ਸੁੱਕ ਜਾਣਾ। ਬਾਕੀ ਬਈ ਤੁਸੀਂ ਆਪਣੇ ਕਹਿੰਦੇ ਦੇ ਦੱਸਿਓ, ਤੁਹਾਡੇ ਕਿੰਨੀ ਦੇ ਕਿਆ ਹਾਲ ਚਾਲ ਹੈ। ਤੇ ਬਾਕੀ ਦੇਖਦੇ ਹੁਣ। ਬਾਕੀ ਅੰਕਲ ਕੱਲ ਉਧਰ ਐਲਾਨ ਕਰਿਆ ਸੋਲਾਂ ਸੌ ਕਰੋੜ ਦਾ,
ਕਿੱਧਰ ਜੀ?
ਉਧਰ ਜਿੱਧਰ ਆਪਣਾ ਬਿਆਸ ਦਰਿਆ ਕਿਨੀ ਵਾਲੇ ਪਿੰਡਾਂ ਵਾਲੀ ਸਾਈਡ ਜਿੱਧਰ ਇਹ ਮਾਰ ਪਈ ਹੈ, ਇੱਕ ਸੌ ਸੋਲਾਂ ਕਰੋੜ ਹੈ।
ਅੱਛਾ, ਹਾਲ ਹੈ। ਹਾਂ ਹਾਂ।
ਬਾਕੀ ਦੇਖਦੇ ਕਹਿੰਦੇ ਇੱਕ ਇੱਕ ਪਿੰਡ ਨੂੰ ਇੱਕ ਇੱਕ ਕਰੋੜ ਦਊਂਗੇ, ਵੈਸੇ ਘੱਟ ਹੈ ਇੱਕ ਇੱਕ ਕਰੋੜ ਦਾ।
ਐਂ ਤਾਂ ਹੈ ਨਹੀਂ ਪਿੰਡ 'ਚ ਦਸ ਘਰ ਤਾਂ ਹੈ ਨਹੀਂ ਹਰੇਕ ਨੂੰ ਦਸ ਦਸ ਲੱਖ ਆ ਜਾਊਗਾ।
ਜਿਹੜੇ
ਪਿੰਡ ਦੇ ਘਰ ਵੀ ਕਾਫੀ ਹੁੰਦੇ ਆ, ਤਕਰੀਬਨ ਤੀਹ ਚਾਲੀ ਘਰ ਤਾਂ ਹੋਏ ਜਾਂਦੇ ਆ।
ਤੀਹ ਚਾਲੀ ਆਪਣੇ ਛੇ ਸੌ ਘਰ ਆ,
ਦੇਖ ਲਓ ਹੁਣ ਛੇ ਸੌ ਘਰ ਨੂੰ ਕਿਹੜੇ ਹਿਸਾਬ ਨਾਲ ਵੰਡ ਆਉਣੇ ਆ।
ਛੇ ਸੌ ਘਰ ਆ ਆਪਣੇ। ਫੇਰ
ਹੂੰ ਵੈਸੇ ਇੱਕ ਐਲਾਨ ਕਰੀਕਣ ਹੁਣ ਆਪਣੇ ਉਰੇ ਰੋਕਣ ਲੱਗਦੇ ਜਦ ਆਪਣੇ।
ਹਾਂ, ਜਿੱਥੇ ਜਨਸੰਖਿਆ ਘੱਟ ਆ ਨਾ, ਇੱਕ ਜਿੱਕਣਾ ਛੋਟਾ ਜਿਹਾ ਪਿੰਡ ਆ, ਬਾਹਰ ਤੇ ਆ ਕੇ ਬੈਠੇ ਹੋਏ ਉੱਦਾਂ।
ਹਾਂ ਹੂੰ ਇਹਨੇ ਇੱਕ ਕੰਮ ਥੋੜਾ ਕਰਿਆ ਠੀਕ ਜੀ ਕਹਿਣਾ, ਹੁਣ ਆਪਣੇ ਨਦੀ ਟੁੱਟੀ ਦੀ ਜ਼ਿਆਦਾ ਆਪਣੇ ਇਹ ਰੋਕਣ ਨਹੀਂ ਲੱਗਦੇ ਰੇਤਾ ਚੱਕਣ ਤੇ ਕਿ ਨਹੀਂ ਇਹ ਸਰਕਾਰ ਦੇ।
ਹਾਂ ਹਾਂ ਹਾਂ
ਹੁਣ ਉਹਨਾਂ ਨੇ ਐਲਾਨ ਕਰਤਾ ਜੀ ਕਹਿਣਾ ਹੁਣ ਆਪਣੇ ਖੇਤ 'ਚ ਰੇਤੇ ਰੇਤਾ ਆ ਗਿਆ, ਆਪਾਂ ਚੱਕ ਕੇ ਉਹਨੂੰ ਵੇਚ ਸਕਦੇ ਆ।
ਹਾਂ ਦੇ ਸਕਦੇ ਹਾਂ।
ਹਾਂ ਹੁਣ ਕਰਤਾ ਉਹਨਾਂ ਨੇ।
ਚੱਲ ਮਹਾਰਾਜ ਨਾ ਪਾਵੇ ਰੇਤਾ ਸਾਡੇ ਇੱਦਾਂ ਇੱਦਾਂ ਚੰਗੇ ਆ।
ਹੂੰ ਬਾਕੀ ਹੋਰ ਵੀ ਕਰਿਆ ਕਿ ਵੀਹ ਵੀਹ ਹਜ਼ਾਰ ਮੁਆਵਜ਼ਾ ਦੇਣਾ ਇੱਕ ਇੱਕ ਉਹਦਾ ਕਿੱਲੇ ਦਾ ਸ਼ਾਇਦ।
ਅੱਛਾ,
ਹਾਂ ਬਾਕੀ ਐਲਾਨ ਤਾਂ ਕਰੇ, ਬਾਕੀ ਹੌਲੀ ਹੌਲੀ ਪਤਾ ਲੱਗੂਗੇ।
ਇਹ ਤਾਂ ਪਤਾ ਤਾਂ ਹੈ, ਉਹ ਫਿਰ ਐਲਾਨ ਤਾਂ ਕਰੀ ਜਾਂਦੇ ਨੇ, ਦੇਣਗੇ ਤਾਂ ਆਏ।
ਹਾਂ ਬਾਕੀ ਮੌਕੇ 'ਤੇ ਦੇਖਾਂਗੇ ਕਿਆ ਕਰਦੇ ਕਿਆ ਨਹੀਂ।
ਹਾਂ, ਸਹੀ ਹੈ।
ਹੂੰ ਵੈਸੇ ਰੱਬ ਤਾਂ ਇਹ ਆਫਤਾਂ ਵੀ ਨਾ ਹੀ ਲੈ ਕੇ ਆਵੇ, ਕਿਉਂਕਿ ਪਾਣੀ ਟੁੱਟਣ ਨਾਲ ਇਲਾਕਾ ਬਹੁਤ ਪਿੱਛੇ ਚੱਲ ਜਾਂਦਾ।
ਲਾਹੌਰ ਬਾਈ ਇੱਦਾਂ ਹੀ ਗੱਲ
ਹੁਣ ਆਪਣੇ ਦੇਖ ਲਓ ਅੰਕਲ ਕਿੰਨਾ ਟ ਸਾਲ ਹੋ ਗਿਆ ਆਪਣਾ ਹਾਲੇ ਤੱਕ ਕੰਮ ਸੈੱਟ ਨਹੀਂ ਆਇਆ ਉਰੇ ਬਾਈ। ਸਾਡੇ ਹਲੇ ਫੇਰ ਵੀ ਬਾਈ ਇੱਕ ਦਿਨ ਜਾਂ ਦੋ ਦਿਨ ਪਾਣੀ ਚੱਲਿਆ ਤੇ ਇੱਕ ਜਾਂ ਦੋ ਦਿਨ, ਉਹਨੇ ਦੇਖ ਲਓ ਕਿੰਨਾ ਨੁਕਸਾਨ।
ਯਾਰ।
ਉੱਧਰ ਤਾਂ ਵੈਸੇ ਅੰਕਲ ਦਸ ਜਾਂ ਪੰਦਰਾਂ ਦਿਨ ਪਾਣੀ ਚੱਲਿਆ ਹੁਣ ਉੱਧਰ, ਜਦ ਦਾ ਹੀ ਪਾਣੀ।
ਦਸ ਪੰਦਰਾਂ ਦਿਨ ਚ ਯਾਰ ਥੋੜਾ ਪਾਣੀ ਇੰਨੇ ਚੱਲ ਗਿਆ
ਹਾਂ ਬਹੁਤ ਰੇਤਾ ਆਇਆ ਹੁਣ ਉਸ ਉੱਧਰ ਮਿੱਟੀ, ਉੱਧਰ ਪੈਲੀਆਂ ਨਹੀਂ ਲੱਭਦੀਆਂ ਹੋਣੀਆਂ ਬੰਦੇ ਨੇ ਕਿਹੜੀ ਖਾਣਾ ਆ ਸਾਹਮਣੇ।
ਫੇਰ।
ਹੁਣ ਬੰਦੇ ਨੂੰ ਪੈਲੀ ਨਹੀਂ ਲੱਭਣੀ ਬਈ ਕਿੱਥੇ ਮੇਰੀ ਪੈਲੀ ਕਿੱਥੇ ਉਹਦੀ ਪੈਲੀ ਹੈ।
ਯਾਰ ਜਿੱਦਣ ਜੱਸੇ ਦੇ ਤੇ ਜਦ ਪਹਿਲਾਂ ਟੁੱਟੀ ਸੀ ਉਹ ਚੌਂਕੇ ਕੋਲ ਨੂੰ, ਜੱਸੇ ਦੇ ਹੁਣ ਤੱਕ ਰੇਤਾ ਖੇਤਾਂ 'ਚ ਤੇ ਹਾਂ ਡਾਕਰ ਨਹੀਂ ਹੈਗੀ ਜ਼ਮੀਨ ਦਾ ਲੋ ਲੋਟ ਨਹੀਂ ਆਉਂਦੀ।
ਹਾਂਜੀ ਹੁਣ ਉਹੀ ਲੋਟ ਹੀ ਨਹੀਂ ਆਉਂਦਾ, ਡਾਕਰ ਨੇ ਲੋਟ ਨਹੀਂ ਆਉਂਦੀ ਬਈ, ਰੇਤੇ ਵਾਲੀ ਜਗ੍ਹਾ ਤਾਂ ਬਹੁਤ ਔਖੀ ਹੈ।
ਹਾਂ ਹਾਂ
ਸਾਡੀ ਜ਼ਮੀਨ 'ਚ ਦੇ ਲੈ 'ਚ ਵੀ ਰੇਤਾ ਹੀ ਹੈ, ਇਹ ਵੀ ਦੇਖ ਲਓ ਪਾਣੀ ਇੰਨਾ ਖੜਦਾ ਨੀ, ਨਾਲ ਦੀ ਨਾਲ ਸੋਖ ਲੈਂਦਾ ਹਾਲ ਤੇ।
ਹਾਂ ਹਾਂ ਹਾਂ
ਐਤਕੀ ਉਹ ਪਾਣੀ ਬਈ ਖੜਾ ਪਹਿਲੀ ਵਾਰ ਅੰਕਲ ਪਾਣੀ ਖੜਾ ਹੋਣਾ ਇੰਨੇ ਆਪਣੇ।
ਹਾਂ
ਨਹੀਂ ਬਾਈ ਪਾਣੀ ਦੂਏ ਦਿਨ ਸੁੱਕ ਜਾਂਦਾ ਪਾਣੀ, ਪਤਾ ਨਹੀਂ ਲੱਗਦਾ ਕਿ ਪਾਣੀ ਲੱਗਿਆ ਵਾ ਕਿ ਨਹੀਂ।
ਹਾਂ।
ਬਾਕੀ ਹੁਣ ਬਾਈ ਪੱਧਰਾ ਕਰਨ ਲੱਗੇ ਵੇ ਸਾਡੇ, ਉਹ ਦੇਖੋ।
ਉਹ ਪੈਪ ਪਾਈਪਾਂ ਨਾਲ
ਹੂੰ ਵਧੀਆ ਕਰਤਾ ਇਹ ਵੀ ਸਾਡੇ। ਮਿਰਚਾਂ ਸੁੱਕਣ ਲੱਗ ਗਈਆਂ ਬਾਈ। ਮਿਰਚਾਂ ਦਾ ਮੈਂ ਕਹਿੰਦਾ ਕੰਮ ਹੀ ਹੋ ਗਿਆ ਜੀ।
ਨਾ ਹੈਗੀਆਂ ਲੈਣੀਆਂ
ਹੈਂ ਲੈ ਜੂੰਗਾ ਸ਼ਾਮ ਨੂੰ, ਹਾਲ ਤੱਕ ਕੀ ਕਰਨੀ ਆ।
ਇੱਧਰ ਲੱਗੀਆਂ ਹੋਈਆਂ, ਸਾਲਾ ਮੁੱਖ ਨਹੀਂ ਨਾ ਛੱਡਦਾ ਭੈਣ ਦੀ ਛੱਡਦਾ।
ਨਾ ਸੁੱਕਾ ਗਿਆ ਬੂਟਾ ਵਿੱਚ ਇੱਕ।
ਪਤਾ ਕਿਆ ਗੱਲ ਆ, ਆ ਲੈ ਜਿੱਦਾਂ ਇਹਨਾਂ ਨੂੰ ਹੁਣ ਧੁੱਪਾਂ ਲੱਗ ਜਾਣ, ਥੱਲੇ ਸੇਕ ਵਾਲਾ ਫਿਰ ਉਹਦੇ ਕਰਕੇ ਛਾਵਾਂ ਰਹਿੰਦੀ।
ਹਾਂਜੀ ਹੂੰ
ਆ ਇੱਧਰ ਲੱਗ ਗਿਆ ਫੁੱਲ ਆ ਜਾਣਾ ਇਹਨਾਂ ਨੇ ਇਹਨਾਂ ਨੇ ਚੱਲ
ਇਹਨਾਂ ਨੂੰ ਸੈੱਟ ਹੋ ਜਾਣਾ। ਹਾਂ
ਇਹਨੂੰ ਚੱਲ ਪਈ
ਹੁਣ ਇਹਨਾਂ ਧੁੱਪਣ ਲੱਗੀ, ਮੈਂ ਕਹਿੰਦਾ ਤਾਂ ਹੀ ਸੁੱਕ ਗਏ ਇਹ।
ਸੁਣੇ, ਇਹਨੂੰ ਹਵਾ ਨਹੀਂ ਨਾ ਪੈਂਦੀ, ਧੁੱਪਾਂ ਨਹੀਂ ਪੈਂਦੀ।
ਹਾਂ,
ਆਹ ਦੇਖ, ਆਹ ਵੀ ਖਾਲ ਬਣ ਗਈ ਉਹ ਉੱਥੇ।
ਇਹ ਵੀ ਦੇਖਦੇ ਇਹ ਚ ਨਾ ਪੈਪ ਰੱਖਿਆ ਵਾ, ਇਹਦੇ ਨੂੰ ਪੈਪ ਲਾ ਕੇ।
ਅੱਗੇ ਆਪਾਂ ਇਹਦੇ ਮੈਂ ਦੂਆ ਪੈਪ ਪਾ ਕੇ ਨਾ ਫਿਰ ਇੱਥੇ ਖਾਲ ਉਹ ਅੱਗੇ ਵਾਂਗੂ ਕਰ ਦੇਣੀ ਆ।
ਹੂੰ,
ਇੱਥੇ ਬਸ ਇੱਕ ਆਹ
ਆਹ ਵੱਟ ਹੈ, ਆਹ ਆਹ ਸਿੱਧੀ ਹੁੰਦੀ।
ਆਹ ਭਰ ਦੇਣੇ ਸਾਰੇ।
ਹੂੰ, ਅੱਜ ਇਹ ਤਿਆਰ ਕਰ ਲਿਓ, ਹੁਣ ਇਹਦੇ ਚ ਬੀਜ ਦਾਂਗੇ ਸਾਗ।
ਹਾਂ ਹਾਂ, ਗੁੱਡੂਗਾ ਨਾ। ਮੈਂ ਕਹਿੰਦਾ ਵੀ ਇੰਨੇ ਮੜਾ ਜਿਹਾ ਨਾ, ਜੇ ਆਪਾਂ ਨੇ ਜ਼ਿਆਦਾ ਗਿੱਲਾ ਕਰਤਾ ਫਿਰ ਇਹਦੇ ਮੈਂ ਤੋੜੀ ਹੱਥਾਂ ਨਾਲ ਰਲਣਾ ਨੀ, ਉਹ ਫਿਰ ਇਕੱਠਾ ਹੀ ਹੋ ਜਾਣਾ ਇੱਕੋ ਥਾਂ।
ਠੀਕ ਆ ਹੁਣ ਇੰਨਾ ਨਾ ਫਿਰ ਜ਼ਿਆਦਾ ਸੁੱਕਿਆ ਨਾ ਜੇ ਆਪਣਾ ਹੋਰ ਹੋ ਗਿਆ।
ਦੇਖ ਲੈ ਦੇਖੀ, ਮੈਂ ਕਹੀ ਨਾਲ ਨਾ
ਹੂੰ,
ਇੱਥੇ ਨਾਲ ਨਾਲ ਮਿੱਟੀ ਲਾ ਕੇ ਸਾਰਾ ਉੱਧਰ ਕੋਰਨਰ ਤੇ ਐਨ ਵਧੀਆ ਕਰਾਂਗੇ ਐਨ ਬਣਾ ਕੇ।
ਬਸ ਠੀਕ। ਲੋ ਜੀ, ਦੇਖਦੇ ਅੰਬ ਵੀ ਆਪਣਾ ਬਹੁਤ ਸੋਹਣਾ ਹੋ ਗਿਆ ਹੈ ਅੰਕਲ, ਅੰਬ ਵੀ ਬਹੁਤ ਸੋਹਣਾ ਹੋ ਗਿਆ ਆਪਣਾ।
ਹਾਂ ਹਾਂ, ਹੂੰ ਹੂੰ।
ਟਾਹਣੀਆਂ ਦੇ ਦੇ ਕੇ ਕੇ ਸਿੱਧੀ ਰੱਖ ਲੈਣੇ।
ਅੰਬ ਯਾਰ ਮੈਂ ਕਹਾ ਉਹ ਵੀ ਉਹ ਵੀ ਲਾਉਣਾ ਅੰਬ ਉਹ ਉੱਥੇ ਨਾ
ਉਹ ਕਿਆ ਪਤਾ ਕਿਹੇ ਦਾ ਅੰਬ ਹੈ,
ਉਹਨਾਂ ਦਾ ਗਾਸ਼ੀ ਦਾ ਅੰਬੀਆਂ।
ਕਿਆ ਪਤਾ ਕਿਹੜੇ ਬੂਟੇ ਦਾ, ਕਿਆ ਪਤਾ ਕਿਹੇ ਜਿਹੇ ਫਲ ਦਾ।
ਉਹ ਯਾਰ ਬ- ਅੰਬੀਆਂ ਚ ਅਚਾਰ ਤਾਂ ਪਾਉ ਅੰਬ ਦਾ, ਅੰਬੀਆਂ ਦਾ ਉਦੋਂ ਉੱਧਰ ਲਾ ਦਾਂਗੇ।
ਠੀਕ ਹੈ। ਆਹ ਆੜੂ,
ਆੜੂ ਨਹੀਂ ਇਹ ਅੰਬ ਆ, ਅੰਬ ਆ, ਉਹ ਅੰਬ ਆ।
ਆੜੂ ਹੈ। ਨਾ ਅੰਬ, ਅੰਬ ਦਾ ਬੂਟਾ ਉਹ ਹੈ, ਇਹ ਨਹੀਂ ਆ।
ਆ ਦੇਖ, ਉਹ ਯਾਰ ਅੰਬੇ ਆ ਵੀ, ਉਹ ਵੀ ਅੰਬ ਆ, ਆ ਵੀ ਅੰਬ ਆ, ਆ ਵੀ ਅੰਬ ਦਾ,
ਨਹੀਂ ਯਾਰ ਅੰਕਲ, ਨਹੀਂ ਆੜੂ ਹੈ ਇਹ। ਨਹੀਂ ਅੰਬ, ਇਹ ਨਹੀਂ ਅੰਬ ਹੈ ਸ਼ਾਇਦ, ਇਹ ਆੜੂ ਹੈ।
ਆ ਵੀ ਅੰਬ ਦਾ, ਉਹ ਵੀ ਅੰਬ ਆ।
ਚੱਲ ਦੇਖਦੇ ਹੁਣ। ਇਹ ਤਾਂ ਬੜਾ ਅਮਰੂਦ ਹੈ। ਬੱਲੇ, ਅਮਰੂਦ ਬੜਾ ਛੇਤੀ ਫੈਲਿਆ। ਨਹੀਂ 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 ਨਹੀਂ, ਇਹ ਨਹੀਂ ਹੈ, ਇਹ ਨਹੀਂ ਹੈ, ਉਹ ਹੈ।
ਉਹ ਤਾਂ ਥੋੜਾ ਆ ਬੂਟਾ ਕਹੀ ਨਾ ਤੂੰ ਅਮਰੂਦਾਂ ਦਾ ਇਹ।
ਮੈਂ ਕਿਹਾ ਨਹੀਂ ਛੇਤੀ ਭੁੱਲ ਗਿਆ, ਇਹ ਤਾਂ ਕੋਈ ਹੋਰ ਚੀਜ਼ ਹੈ।
ਆਹੋ,
ਹੂੰ, ਆਹ ਅਮਰੂਦ ਪਿੱਛੇ ਵੀ ਬਹੁਤ ਬੂਟੇ ਲਾਏ ਸੀਗੇ, ਹੌਲੀ ਹੌਲੀ ਵਧਣ ਲੱਗੇ। ਇਹ ਤਾਂ ਆਪਣਾ ਬੂਟਾ, ਇਹ ਤਾਂ ਖਰਾਬ ਹੈ ਆਪਣਾ,
ਇੱਥੇ ਤਾਂ ਮੈਂ ਸਾਰਾ ਹੀ ਸਾਫ਼ ਕਰਤਾ। ਮੈਂ ਕਹਿੰਦਾ ਵੀ ਆਹ ਬੂਟੇ ਦਾ ਯਾਰ ਕਿਆ ਕਰੀਏ,
ਇਹ ਵੱਡੇ ਆਉਂਗਾ ਐਤਕੀ ਵੱਢ ਦੇਣਾ ਇਹ। ਵੀ ਇਹ 'ਚ ਕਿਹੜਾ ਕੁਛ ਲੱਗਦਾ।
ਬਾਹਰ ਤਾਂ ਸਾਲ ਨਹੀਂ ਯਾਰ। ਉਹ ਤਾਂ ਕਿਆ ਕਰ ਨਹੀਂ, ਇਹਦੀਆਂ ਲੱਗਣਾ ਜੀ ਸਾਂਗ ਦੇਂਗੇ,
ਹਾਂਜੀ, ਦੇਖ ਲਾਂਗੇ। ਹਾਂਜੀ।
ਲੱਗਣਾ ਛਾਂਗ ਕੇ ਨਾ ਆਪ ਥੋੜਾ ਜਿਹੜੇ ਉੱਪਰ ਜਾਂਦੇ ਆ ਇਹ ਇਹ ਕੱਢਦੇ ਨੇ।
ਹੂੰ, ਲਾ ਵੀ ਬਾਕੀ ਦੇਖਾਂਗੇ ਪਿੱਛੇ ਵੀ ਕੁਛ ਬੀਜਾਂਗੇ ਇੱਧਰਲੀ ਸਾਈਡ।
ਠੀਕ ਹੈ ਨਾ?
ਤੇ ਲੋ ਜੀ, ਸ਼ਾਮ ਹੋ ਗਈ, ਅੰਕਲ ਜੀ ਨੇ ਕਰਤੀਆਂ ਕਿਆਰੀਆਂ ਤਿਆਰ ਤੇ ਚੱਲ ਵੀ ਠੰਡੀ ਠੰਡੀ ਹਵਾ। ਬੀਜੇ ਦੀ ਹੈ, ਜੇ ਕੱਲ ਨੂੰ ਬੀਜੇ ਫਿਰ ਸੁੱਕਿਆ ਨਹੀਂ ਗਿੱਲ ਹੈ।
ਗਿੱਲ ਗਿੱਲ ਚ ਤਾਂ ਜੰਮਣਾ ਵੀਰੇ, ਰਾਇਆ ਗਿੱਲ ਚ ਜੰਮਦਾ ਹੁੰਦਾ, ਬਰਸੀਨ ਹੋਇਆ, ਰਾਇਆ ਹੋਇਆ, ਇਹ ਗਿੱਲ ਚ ਜੰਮਣਾ ਵੀਰੇ।
ਹਾਂਜੀ, ਚੱਕ ਲਓ ਫਿਰ ਬੀਜ ਦੀ। ਐਨੇ ਮੈਂ ਆਹ ਪੱਧਰਾ ਜਿਹਾ ਕਰ ਦੇਵਾਂ।
ਜੇ ਪੰਜਾ ਹੁੰਦਾ ਉਹਦੇ ਨਾਲ ਵਧੀਆ ਹੋਣਾ ਦਾ, ਤੰਗੜੀ ਨਾਲ ਹਲਾ ਘੱਟ ਹੁੰਦਾ। ਦੋ ਹੱਥਾਂ ਨਾਲ ਹੋਣਾ ਇਹ ਵੀ। ਹਾਂਜੀ,
ਉੱਤੇ ਤੋਂ ਕਰਿਆ ਹੋਇਆ ਕਹੀ ਨਾਲ।
ਨਾ ਏਦਾਂ ਮੈਂ ਸਿੱਧਾ ਜਿਹਾ ਹੋ ਜਾਊਂਗਾ। ਲੈ ਬਈ ਕਰ ਦਈਏ ਪਹਿਲਾਂ ਇਹਦੇ ਨਾਲ ਇੱਕ ਵਾਰ। ਲੋ ਜੀ, ਕਰਤਾ ਪੱਧਰਾ। ਦੇ ਦਿਓ ਜੀ ਛਿੱਟਾ,
ਮੈਂ ਕਹਿੰਦਾ
ਦੇ ਦਿਓ ਤੁਸੀਂ, ਦੇ ਦਿਓ ਤੁਹਾਨੂੰ ਤਰੀਕਾ ਤਜਰਬਾ ਤੁਹਾਨੂੰ। ਅੰਬ ਦੇ ਵਿੱਚ ਸਾਗ ਲਾ ਦੇਣਾ। ਲੈ ਰੱਬਾ ਸੋਹਣਾ ਉਗਾ ਦੀ ਸਾਗ ਸਾਡਾ।
ਸੰਘਣਾ ਜੰਮ ਗਿਆ
ਹਾਂਜੀ
ਜਮਾ ਪਹਿਲਾਂ ਬੀਜਿਆ ਦਾ ਉਹ ਦੂਆ ਉਹ ਸੰਘਣਾ ਤਾਂ ਜ਼ਿਆਦਾ
ਹਾਂਜੀ, ਅੱਛਾ ਜ਼ਿਆਦਾ ਹੋ ਗਿਆ ਸੰਘਣਾ।
ਪਤਾ ਕਿਆ ਗੱਲ ਗਿਆ ਸੀ ਉਹ ਫਿਰ ਨਾ ਗੰਦਲ ਨਹੀਂ ਬਣਦੀ।
ਹਾਂਜੀ, ਹੂੰ ਮੁੱਲੀਆਂ ਸ਼ਲਗਮਾਂ ਵੀ ਲਿਆ ਮੈਂ ਹੈ ਨਾ ਕੱਲ੍ਹ ਨੂੰ।
ਪਹਿਲਾਂ
ਹਾਂਜੀ,
ਮੈਂ ਕਿਹਾ ਸਾਹਿਬ ਉਹਨਾਂ ਦਾ ਪਹਿਲਾਂ ਬਾਈ ਕਹਿੰਦਾ ਗਾਜਰਾਂ, ਉਹ ਮੈਂ ਕਿਹਾ ਗਾਜਰਾਂ ਨੂੰ ਵੀਰੇ ਟਾਈਮ ਲੱਗਦਾ।
ਹਾਂ, ਨਹੀਂ ਗਾਜਰ ਨਹੀਂ ਹੋਣੀ ਆਪਣੇ ਇੰਨੇ।
ਮੈਂ ਕਿਹਾ ਕਹਿੰਦਾ ਬੂਟੇ, ਮੈਂ ਕਿਹਾ ਬੂਟੇ ਆ ਦੇਖ।
ਅੱਛਾ,
ਕਹਿੰਦਾ ਧਰਤੀ ਬਹੁਤ ਫੜਦੀ ਫਿਰਦੀ। ਮੈਂ ਕਿਹਾ ਵੀਰੇ ਧਰਤੀ ਤਾਂ ਫੜਦੀ ਫੜਦੀ ਆ
ਹੂੰ ਬਾਕੀ ਬੂਟੇ ਵਾਲੇ ਬੰਦੇ ਨੂੰ ਬੁਲਾਇਆ ਤਾਂ ਹਲੇ ਆਇਆ ਨਹੀਂ, ਕਹਿੰਦਾ ਸ਼ਾਮ ਨੂੰ ਆਉਂਗਾ।
ਬਹੁਤ ਬਹੁਤ
ਦੇ ਤੁਹਾਨੂੰ ਪਤਾ, ਤੁਸੀਂ ਦੇਖੋ
ਬਹੁਤ ਹੀ
ਉਹ ਚ ਕਿਆ ਬੀਜੀਏ ਫੇਰ
ਇਹ ਤਾਂ ਬਾਈ ਨੇ ਗਠੇ ਲਵਾਏ ਹੋਏ ਤੇ ਮੇਤੇ
ਗਠੇ ਚ ਉਹ ਬੀਜ ਦਿੰਦੇ ਆ, ਮੈਂ ਉਹ ਲੈ ਕੇ ਆਇਆ ਅੱਜ
ਉਹ ਬੀਜਣੀ ਆ ਮੇਥੇ, ਮੇਥੇ ਉਹ ਕਿਆਰੀ ਬੜੀ ਚ ਬੀਜਣੇ ਉਹ
ਮੇਥੇ। ਕਿਹੜੀ ਜੀ? ਨਹੀਂ ਉਹ ਚ ਤਾਂ ਮੈਂ ਘਾਹ ਲਵਾਉਣਾ ਸਾਰੇ ਚ ਆ ਸਿੱਧਾ।
ਕਿਹੜੀ ਚ
ਮੇਥੀ ਬੀਜਦੀ।
ਮੇਥੇ ਬੀਜਦੇ, ਮੇਥੇ ਬੀਜ ਕੇ ਫਿਰ ਅੱਜ ਤੈਂ ਘਾਹ ਵੀ ਲਾਉਣਾ ਆਪਣੇ ਪੱਟ ਟੁੱਟ ਜਾਣੇ ਜਦ ਤੱਕ।
ਬਸ ਠੀਕ ਹੈ।
ਫਿਰ
ਫਿਰ ਇਹ ਚ ਕਿਆ ਲਾਉਂਗੀ?
ਠੀਕ ਹੈ ਇਹ 'ਚ ਗਠੇ।
ਇਹ ਚ ਗੱਠੇ ਲਿਆਵਾਂ?
ਅੱਛਾ, ਪਨੀਰੀ ਮਿਲਦੀ ਹੋਈ ਲਿਆਈ, ਫਿਰ ਗੁੱਡ ਲੈਣ ਦੇ ਮੈਨੂੰ। ਫਿਰ ਇਹਦੇ ਚ ਵੀ ਗਠੇ।
ਇਹ ਚ ਵੀ ਗੱਠੇ।
ਅੱਛਾ, ਇਹ ਚ ਵੀ ਗਠੇ, ਇਹ ਇਹ ਚ ਵੀ ਗਠੇ।
ਬੱਲੇ ਇੰਨੇ ਹੋਰ ਆਈਟਮਾਂ ਵੀ ਬੀਜਣੀਆਂ।
ਮੈਂ ਤੈਨੂੰ ਦੱਸਦਾ
ਇਹ ਚ ਲਸਣ
ਆ ਵੀ ਬਾਈ ਨੇ ਗਠਿਆਂ ਨੂੰ ਉਠਾਇਆ ਤਾ।
ਇਹ ਪਿੱਛੇ ਪਿੱਛੇ ਇਕੱਠੇ ਲਾ ਦਿੰਦੇ ਸਾਰੇ ਚ।
ਪਿੱਛੇ ਗਠੇ ਹੋਣੇ ਨਹੀਂ ਛੋਰੇ ਕਰਕੇ, ਉਧਰ ਮੋਟੇ ਹੋਣੇ ਵੀਰੇ।
ਅੱਛਾ, ਇਹ ਉੱਧਰ ਲਾ ਦਿੰਦੇ ਫਿਰ।
ਇਹਦੇ ਮੈਂ ਲਾ ਦੇ ਲਸਣ, ਇਹ ਕਿਆਰੀ ਚ ਲਸਣ ਲਾ ਦੇਣਾ।
ਲਸਣ ਹੋ ਜੂਗਾ ਇਹ ਚ।
ਇਹ ਬੜੀ ਕਿਆਰੀ ਹੈ, ਜਿੰਨਾ ਮਰਜ਼ੀ ਤੁਹਾਡਾ ਸਰ ਜਾਣਾ।
ਧੁੱਪ
ਫਿਰ
ਆਇਆ ਨਹੀਂ ਧੁੱਪ ਉਰੇ ਵੀ ਹੈ ਨਾ।
ਧੁੱਪ ਆਉਂਦੀ ਹੈ ਸਵੇਰ ਨੂੰ।
ਹੂੰ, ਸਿਆਲ ਚ ਘਟ ਜਾਣੀ।
ਉਹਦੇ ਚ ਲਾ ਲਾਉਣੇ ਗਠੇ, ਉਹਦੇ ਚ ਲਾ ਦੇ। ਬਾਈ ਨੇ ਆਪ ਹੀ ਗਠੇ ਨੂੰ ਲਿਖਾਈ, ਇਹਦੇ ਚ ਵੀ ਗਠੇ ਲਾਏ ਹੋਏ ਤੇ ਅੱਛਾ ਆਹ ਚ ਵੀ ਗਠੇ ਲਵਾਏ ਤੇ ਅੱਛਾ ਉਹ ਲਸਣ ਤੇ ਲਾਇਆ ਹੋਇਆ ਮੈਂ।
ਤੇ ਹੂੰ, ਚੱਲ ਦੇਖ ਲੈਂਦੇ, ਥੋੜਾ ਥੋੜਾ ਲਾ ਲੈਂਦੇ ਆਪਾਂ।
ਜਿੱਦਾਂ ਮਰਜ਼ੀ ਕਰ ਲਾ ਵੀਰੇ।
ਹਾਂਜੀ, ਗਠੇ ਤਾਂ ਇੱਧਰ ਇੱਧਰ ਰੱਖ ਲੈਂਦੇ ਖੰਬੇ ਤੇ ਇੱਧਰ ਇੱਧਰ ਇੱਧਰ। ਫਿਰ ਧਨੀਆ ਵੀ ਲਾਉਣਾ ਆਪਾਂ ਨੇ, ਧਨੀਆ ਪਾਲਕ।
ਹਾਂ ਤਾਂ ਸੱਚ ਇਹਦੇ ਮੈਂ ਲਾਉਂਗੇ ਇੱਥੇ ਆ ਬੱਟ, ਇੱਥੇ ਪਾਲਕ, ਉੱਥੇ ਮੇਥੀ,
ਹਾਂਜੀ ਠੀਕ ਆ। ਧਨੀਆ
ਧਨੀਆ ਲਾਉਣਾ ਉਹ ਉੱਧਰ ਬੱਟਾਂ ਪਰ ਕੱਢ ਕੇ ਉਹਨਾਂ ਪਰ
ਆਹ ਬੱਟਾਂ ਪਰ ਕਿਹੜੀਆਂ ਪਰੀ
ਉਹ ਉੱਧਰ ਉਹ ਜਿਹੜੀ ਜਗ੍ਹਾ ਪਈ ਆ ਨਿੰਬੂ ਦੇ ਸਾਹਮਣੇ ਆ ਆਪਣੇ ਪਾਸੇ।
ਧੁੱਪ ਚੱਲ ਜੂਗੀ ਉੱਥੇ?
ਹਾਂ ਧੁੱਪਾਂ ਬਹੁਤ ਆ, ਧਨੀਆ ਬਹੁਤ ਹੋਇਆ ਪਰ
ਨਹੀਂ ਅੰਕਲ ਯਾਰ, ਉਰੇ ਧੁੱਪ ਔਖੀ ਆਉਣੀ। ਉਹ ਬੱਲੇ ਦਿੱਪੜ ਪੈ ਗਈ ਕੁੱਤਿਆਂ ਦੀ, ਗੋਲੀ ਮੰਗਣ ਗਏ। ਉਰੇ ਬੀਜਣਾ ਅੰਕਲ, ਉਰੇ ਆਹ ਲਾਈਨ 'ਚ ਬੀਜ ਦਾਂਗੇ, ਉਰੇ ਦੋ ਤਿੰਨ ਬੱਟਾਂ ਹੀ ਬਣਾ ਕੇ।
ਹੈਂ ਬੱਟਾਂ ਪਰੇ ਲਾਇਆ ਹੋਇਆ ਤਾਂ ਵੀਰ ਮੈਂ
ਹਾਂ
ਹੁਣ ਇਹਨੇ ਰਲ ਜਾਣਾ।
ਹਾਂ, ਪਾਣੀ ਦੇਣ ਦੀ ਆਪਾਂ ਨੂੰ ਲੋੜ ਨਹੀਂ, ਗਿੱਲੇ ਪਈ ਹੈ।
ਨਾ ਨਾ ਗਿੱਲ ਤਾਂ ਪਈ ਆ, ਤਾਂ ਹੀ ਤਾਂ ਮੈਂ ਖਾਲ ਚੜਾਈ। ਮੈਂ ਕਿਹਾ ਜੇ ਪਾਣੀ ਵੀ ਲਾਉਣਾ ਪੈ ਗਿਆ ਕਿਤੇ ਫਿਰ ਲਾ ਦਾਂਗੇ। ਉਹ ਕਿਆਰੀ ਬਣਾਤੀ ਤੇਰੀ ਉਹ ਗਠਿਆਂ ਵਾਲੀ।
ਹਾਂਜੀ,
ਤੇ ਕੱਲ ਨੂੰ ਇਹਨਾਂ ਦੀ ਸਫਾਈ ਕਰਾਂਗੇ, ਆਹ ਗੁੱਡ ਕੇ ਨਾ ਇਹਨਾਂ ਨੂੰ ਬੱਟਾਂ ਬੁੱਟਾਂ ਕੰਪਲੀਟ ਕਰਕੇ, ਠੀਕ ਹੈ ਨਾ, ਫਿਰ ਆਪਣਾ ਜਿਹੜਾ ਕੋ ਮਰਜ਼ੀ ਲਾਈ ਜਾਈਏ ਆਪਾਂ।
ਬਸ ਠੀਕ ਆ।
ਗੁੱਸਾ ਕਹਿੰਦਾ ਗੁਜਰ ਆ ਗਿਆ ਤੂੰ ਤੇਰੇ ਬਗੈਰ ਰੌਣਕ ਨਹੀਂ ਸੀ।
ਹੂੰ ਹੂੰ।
ਮੋਟਰ ਵੀ ਮੈਂ ਚਲਾ, ਕਹਿੰਦਾ ਮੈਂ ਵੀ ਨਹੀਂ ਆਇਆ ਕਦੇ ਜਿੱਦਾਂ ਦਾ ਮੀਂਹ ਪੈਂਦਾ
ਹੂੰ। ਇੱਕ ਮੀਂਹ ਨੇ ਇੱਕ ਧੁੱਪ ਨਾਲੇ ਫਰਕ ਪੈ ਗਿਆ ਅੰਕਲ।
ਨਾ। ਹੋਰ
ਸਾਰੇ ਕੋ ਸੁੱਕਣ ਲੱਗੀ ਜਗ੍ਹਾ।
ਕਹਿੰਦਾ ਇਹ ਗਏ ਨਾ ਪੱਛੋਂ ਚੱਲੇ, ਇੱਕ ਇੱਕ ਫੁੱਟ ਪਾਣੀ ਚੱਕਦੀ ਇਹ
ਵੱਟ ਤਾਂ ਨਹੀਂ ਬਣਾ ਕੇ ਗਿਆ ਉਹ? ਹਾਂਜੀ, ਹਾਂ, ਕਾਫੀ ਪਾਣੀ ਚੱਕ ਲਿਆ। ਉਹ ਵੱਟ ਬਣਾਉਣ ਤਾਂ ਨਹੀਂ ਆਇਆ ਰਾਜੂ?
ਹੈਂ। ਰਾਜੂ ਵੱਟ ਨਹੀਂ ਬਣਾਈ ਉਹਨੇ ਜੀ, ਉਹ ਖਾਲੀ ਡੂੰਘੀ ਕਰ ਗਿਆ। ਕਹਿੰਦਾ ਮੈਨੂੰ ਮੈਕ ਨੇ ਕਿਹਾ ਤਾਂ ਹੁਣ ਉਹ ਪਾਣੀ ਵਾਲੀ,
ਕਿਹੜੀ ਖਾਲੀ? ਉਹ ਆਪਣੀ ਖਾਲੀ ਡੂੰਗੀ ਕਰ ਗਿਆ ਹੈ।
ਉਹ ਪਾਣੀ ਨਹੀਂ, ਉਹ ਕਹਿੰਦਾ ਜਿਹੜਾ ਪਾਣੀ ਨਿਕਲ ਗੂ ਜੀ ਨਿਕਲ ਗਿਆ ਨਿਕਲ ਗਿਆ, ਕਹਿੰਦਾ ਬਾਕੀ ਮੈਂ ਬੰਦ ਕਰ ਦੂੰਗਾ।
ਹਾਂ, ਬੰਦ ਉਹ ਨਹੀਂ ਨਾ ਕਰਨਾ ਯਾਰ, ਪਾਣੀ ਦਾ ਸੁੱਕ ਕੇ ਨਿਕਲਣਾ ਫਿਰ। ਉਹਨੂੰ ਕਿਹਾ ਤਾ ਮੈਂ ਸਿੱਧੀ ਖਾਲੀ ਬਣਾ ਲੈ ਕਿ ਆਪਣਾ ਸਿੱਧਾ ਪਾਣੀ ਤਾਰ ਲੈ।
ਉਹ ਤਾਂ ਕੁੜੀ ਚੋਰ ਦਾ ਮੈਂ ਮੈਂ ਕਹਿੰਦਾ ਇੱਕ ਨਾ ਕਿਹਾ ਭਾਈ ਮੈਂ ਕਹਿੰਦਾ ਨਹੀਂ।
ਯਾਰ ਮੌਸਮ ਅੱਜ ਪਾਣੀ ਸੁੱਕਣ ਲੱਗਿਆ, ਜੇ ਮੀਂਹ ਪੈ ਗਿਆ ਫੇਰ ਪਾਣੀ ਆ ਜਾਣਾ।
ਨਾ ਨਾ ਮੀਂਹ ਨਹੀਂ ਪੈਂਦਾ ਹੁਣ, ਹੁਣ ਨਾ ਟੈਨਸ਼ਨ ਕਰ ਤੂੰ, ਉਹ ਮੀਂਹ ਰਾਹੀਂ ਗਏ ਹੁਣ।
ਉਹ ਕੋਈ ਪਤਾ ਨਹੀਂ ਬਈ ਰੱਬ ਦੇ ਰੰਗਾਂ ਦਾ। ਹੂੰ ਨਾ ਬਈ
ਹੁਣ ਕੀ ਕਹਿ ਰਹੀ
ਕਿੰਨੇ ਦਿਨ ਚ ਅੰਕਲ ਉੱਗਿਆ ਹੂੰ?
ਹਾਂ?
ਕਿੰਨੇ ਦਿਨ ਚ ਉੱਗਿਆ ਹੂੰ?
ਇਹ ਇਹ ਥੋੜੇ ਚਿਰ ਚ ਨਿਕਲ ਜਾਂਦਾ ਰੱਖਦਾ
ਹੈ ਤਿੰਨ ਹਫ਼ਤੇ ਦਿਖ ਜਾਊਗਾ,
ਨਾ, ਆਰਾਮ ਨਾਲ ਹਫ਼ਤੇ ਚ ਹਾਂ ਨਿਕਲ ਆਉਣਾ।
ਹਫ਼ਤੇ 'ਚ ਪਤਾ ਲੱਗਣ ਲੱਗ ਜੂ। ਹੈ ਚੱਲ ਜਦ ਤੱਕ ਆਪਣੀ ਬਾਕੀ ਆਈਟਮਾਂ ਵੀ ਲੱਗ ਜਾਣੀਆਂ।
ਐਟਮਾਂ ਇਹਦੇ ਚ ਲਾਉਂਗੇ ਮੇਥੀ, ਇੱਧਰ ਮੇਥੀ ਦੀ, ਇੱਥੇ ਪਾਲਕ ਦੀ, ਇਹਦੇ ਚ ਇੱਥੇ ਆ ਬੱਟ ਤੇ ਤੇਰੇ ਡੈਡੀ ਨੇ ਗਠੇ ਲਵਾਏ ਹੋਏ ਸੀ ਇੱਥੇ,
ਹੂੰ ਬਸ ਠੀਕ ਆ, ਠੀਕ ਆ।
ਠੀਕ ਹੈ ਨਾ? ਫਿਰ ਗਠੇ ਨੂੰ ਆ ਰੱਖ ਲਾ, ਆਹ ਹੋ ਜਾਣੀ ਕਿਆਰੀ ਆਹ
ਹੂੰ ਨਹੀਂ ਇਹਦੇ ਐਂ ਕਰਦੇ ਤੇ ਇਹਦੀ ਸਿਹਤ ਨੂੰ, ਖੰਭੇ ਦੀ ਸਿਹਤ ਨੂੰ ਇੱਧਰ ਬਾਕੀ ਸਾਰੇ ਪਾਲਕ ਪੂਲਕ ਲਾ ਲੈਂਦੇ ਇਹਦੇ ਨਾਲੇ, ਗਠੇ ਉੱਧਰ ਲਾ ਲੈਂਦੇ ਆ।
ਕਿਹਦੇ
ਇਹਦੀ ਸਿਹਤ 'ਚ ਆਪਾਂ ਸਾਰੀ ਚੀਜ਼ਾਂ ਲਾ ਦਿੰਦੇ ਆ। ਆਹੋ ਉਰੇ ਉਰੇ ਇੱਧਰ ਹੈਗੇ ਨਾ, ਧੁੱਪ ਸੋਹਣੀ ਰਹਿਣੀ ਅੰਕਲ।
ਫਿਰ ਐਂ ਕਰਨਾ ਤੇਰਾ ਹੁਣ ਕਿਆ ਕਿਆ, ਇੱਕ ਤਾਂ ਮੇਥੀ ਰਹਿੰਦੀ, ਪਾਲਕ,
ਮੇਥੀ ਮੇਥੀ ਮੇਥੇ ਦੋਹੇ ਲਾਉਣੇ, ਮੇਥੇ ਵੀ ਲਾਉਣੇ ਆ।
ਫਿਰ ਐਂ ਕਰ
ਹਾਂਜੀ
ਇਹਦੇ ਮੈਂ ਬੀਜ
ਆਹ ਤਾਂ ਦੋ ਵੱਢ ਦੇਣੇ ਬੂਟੇ ਦਾ ਫਾਲਤੂ ਆ ਇਹ, ਵੱਢ ਦੇਣੇ ਆ ਜਿਹੜੇ ਦੋ ਫਾਲਤੂ ਆ।
ਇਹ ਤਾਂ ਫੱਟੇ ਦੇਣੇ
ਗਮਲਾ ਰੱਖ ਦੇਣਾ, ਆ ਵੀ ਵੱਢ ਦੇਣਾ, ਇਹ ਕੀ ਕਰਨੀ ਆ,
ਇਹ ਵੀ ਵੱਢ ਦੇਣੇ, ਨਹੀਂ ਕੁਛ ਨਹੀਂ। ਫਿਰ
ਕੱਲਾ ਹੀ ਰੱਖ ਲੈਣਾ ਆਪਾਂ ਨੇ।
ਫੇਰ ਪਤਾ ਕਿਆ ਕਰਨਾ, ਫਿਰ ਆਪਾਂ ਇਹਦੇ ਚ ਲਾ ਦੂੰ ਮੇਥਿਆਂ ਦੀ ਕਿਆਰੀ ਯਾਰ ਕਰ ਲਾ ਫਿਰ।
ਆਹ ਦੋ ਮੇਥੇ ਤੇ ਉਹ ਲਾ ਦਾਂਗੇ।
ਨਹੀਂ ਇਹ ਸਾਰੀਆਂ ਮੇਥਿਆਂ ਦੀ ਲਾ, ਲੰਬੀਆਂ ਕਰ ਲੈਣਾ ਕੱਢ ਕੇ ਨਾ ਗੁੱਡ ਕੇ, ਉਹ ਫਰਤਾ ਫਰਤਾਲੀ ਜੀ ਪਈ ਹੈ ਜਿਹੜੀ, ਉਹਦੇ ਨਾਲ ਐਂ ਖਾਲਾ ਕੱਢ ਦੇਣੀ ਆ,
ਹਾਂਜੀ ਬਸ ਠੀਕ ਠੀਕ ਹੈ ਜੀ।
ਉਹਦੇ ਨਾਲ ਖਾਲਾ ਨਾ ਐਂ ਕੇਰੀ ਜਾਣਾ, ਉੱਪਰ ਤੇ ਢੱਕ ਦੇਣੀ ਆ ਬਸ।
ਹੂੰ
ਤਿੰਨ ਚਾਰ ਖਾਲਾਂ ਚ ਐਂ ਲੱਗ ਗਿਆ ਤੇਰੇ ਮੇਥੇ ਮੇਥੇ ਹੋ ਜਾਣੇ ਤੈਨੂੰ।
ਮੇਥੇ ਲੰਬੇ ਲੰਬੇ ਲਾ ਦਿੰਦੇ ਚੱਲ।
ਹਾਂ ਲੰਬੀਆਂ ਕਿਆਰੀਆਂ ਫਿਰ ਗਡਾਈ ਨੂੰ ਵੀ ਸੌਖੀਆਂ ਰਹਿੰਦੀਆਂ।
ਹੂੰ ਬਸ ਠੀਕ ਹੈ।
ਉਹਦੇ ਬਾਅਦ ਇਹਦੇ ਮੈਂ ਕਰ ਲਾ ਉਹ ਮੇਥੀ, ਪਾਲਕ, ਧਨੀਆ।
ਹੂੰ ਠੀਕ। ਚਲੋ ਫਿਰ ਬਾਈ ਹੌਲੀ ਹੌਲੀ ਕਰਾਂਗੇ ਤਿਆਰ। ਤੇ ਅੱਜ ਸਾਗ ਤੇ ਉਦਘਾਟਨ ਕਰਤਾ ਸੀ ਬਾਈ।
ਤਿਆਰ ਤਾਂ ਮੈਂ ਕੱਲ੍ਹ ਨੂੰ ਕਰ ਦੇਣੀ ਆ। ਇਹਦੇ ਪਰ ਲਾਉਣੀ ਆਪਾਂ ਨੇ ਮੂਲੀਆਂ, ਉਧਰ ਸਾਗ ਬਣਾ, ਮੂਲੀਆਂ ਸਾਗ ਬਣਾ
ਬਸ ਠੀਕ ਹੈ ਜੀ। ਸ਼ਲਗਮਾਂ।
ਇਹ ਤਾਂ ਕੱਲ੍ਹ ਨੂੰ ਤਿਆਰ ਕਰ ਦੇਣਾ ਕੱਲ੍ਹ ਨੂੰ।
ਤੇ ਹੁਣ ਕਰਦੇ ਆਪਾਂ ਵੀਡੀਓ ਬੰਦ, ਤੇ ਕੱਲ੍ਹ ਨੂੰ ਬਾਈ ਆਪਣੀ ਰਾਏ ਵੀ ਦਿਓ ਕਿ ਕਿਆ ਕਿਆ ਚੀਜ਼ਾਂ ਲਾਈਏ ਬਾਈ ਅਸੀਂ ਤੇ ਸਹੀ ਲਾ ਰਹੇ ਆ, ਬਾਕੀ ਤੁਸੀਂ ਵੀ ਦੱਸ ਦਿਓ। ਉਗਾਉਣ ਦਾ ਟਾਈਮ ਵੀ ਸਹੀ ਆਹ ਟਾਈਮ ਉਗਾਈਏ। ਪਰ ਇੱਕ ਕਮੈਂਟ ਆਇਆ ਵਾ ਸੀਗਾ ਬਾਈ ਦਾ, ਮੈਂ ਸੁਣਿਆ ਤਾਂ ਉਹ ਕਹਿੰਦੇ ਹੁਣ ਵਧੀਆ ਆਪਣੀ ਧਰਤੀ ਗਿੱਲੀ ਨਰਮ ਹੈ, ਕਹਿੰਦੇ ਹੁਣ ਲਾਉਂਗੇ ਵਧੀਆ ਹੈ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਆ ਕਿਸੇ ਅਗਲੇ ਬਲੌਗ 'ਚ। Okay bye bye.